ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ।
ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮੈਚ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮੈਚ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਸ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਸ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ।
ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਸ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਸ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ।
ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਜ਼ ਟਰਾਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਜ਼ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰੋਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਸ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰੋਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਸ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ LBW ਕਾਰਨ ਆਊਟ ਹੋ ਗਏ। ਰੋਹਿਤ ਸ਼ਰਮਾ ਵੱਲੋਂ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ 76 ਰਨਾਂ ਦੀ ਸ਼ਾਨਦਾਰ ਪਾਰੀ ਖੇਡੀ ਗਈ। ਉੱਥੇ ਹੀ ਸ਼ੁਭਮਨ ਗਿੱਲ ਮਹਿਜ਼ 31 ਰਨ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚੈਂਪੀਅਨਸ ਟਰੋਫੀ ਦੇ ਵਿਨਰ ਦਾ ਫੈਸਲਾ ਹੁਣੇ ਥੋੜੀ ਦੇਰ 'ਚ ਹੋ ਜਾਵੇਗਾ, ਜਿਸ ਦਾ ਕ੍ਰਿਕਟ ਫੈਨਸ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ਤਾਂ ਭਾਰਤ ਤੇ ਨਿਊਜ਼ੀਲੈਂਡ ਵਿਚਾਲੇ ਚੈਂਪੀਅਨਸ ਟਰਾਫੀ 2025 ਦਾ ਅੱਜ ਫਾਈਨਲ ਮੈਚ ਚੱਲ ਰਿਹਾ ਹੈ, ਜਿੱਥੇ ਅੱਜ ਨਿਊਜ਼ੀਲੈਂਡ ਵੱਲੋਂ ਟਾਸ ਜਿੱਤ ਕੇ ਪਹਿਲਾਂ ਬੈਟਿੰਗ ਦਾ ਫੈਸਲਾ ਲਿਆ ਗਿਆ। ਉੱਥੇ ਹੀ ਪਹਿਲੀ ਪਾਰੀ 'ਚ ਨਿਊਜ਼ੀਲੈਂਡ ਵੱਲੋਂ 50 ਓਵਰਾਂ 'ਚ 251 ਰਨ ਬਣਾਏ ਗਏ, ਜਿੱਥੇ ਭਾਰਤ ਨੂੰ 252 ਦੌੜਾਂ ਦਾ ਟਾਰਗੇਟ ਵੀ ਜਿਹੜਾ ਹੈ ਨਿਊਜ਼ੀਲੈਂਡ ਵੱਲੋਂ ਦੇ ਦਿੱਤਾ ਗਿਆ। ਉੱਥੇ ਹੀ ਦੂਸਰੀ ਪਾਰੀ 'ਚ ਮੈਚ ਬਹੁਤ ਇੰਟਰਸਟਿੰਗ ਹੋ ਗਿਆ, ਜਿੱਥੇ ਭਾਰਤੀ ਕ੍ਰਿਕਟ ਫੈਨਸ ਵੱਲੋਂ ਅੱਜ ਬਾਜ਼ਾਰਾਂ 'ਚ ਥਾਂ-ਥਾਂ ਤੇ ਵੱਡੀਆਂ ਸਕਰੀਨਾਂ ਤੇ ਮੈਚ ਜਿਹੜਾ ਹੈ ਉਹ ਵੀ ਵੇਖਿਆ ਜਾ ਰਿਹਾ ਹੈ, ਜਿੱਥੇ ਲੋਕਾਂ ਨੂੰ ਪੂਰੀ ਉਮੀਦ ਹੈ ਕਿ ਭਾਰਤ ਚੈਂਪੀਅਨਜ਼ ਟਰਾਫੀ ਆਪਣੇ ਨਾਮ ਕਰ ਲਵੇਗਾ, ਜਿਸ ਦਾ ਫੈਸਲਾ ਵੀ ਹੁਣੀ ਥੋੜੀ ਦੇਰ 'ਚ ਹੋ ਜਾਵੇਗਾ। ਉੱਥੇ ਹੀ ਹੁਣ ਅਸੀਂ ਮੈਚ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਭਾਰਤ ਦੀਆਂ ਤਿੰਨ ਮਹੱਤਵਪੂਰਨ ਵਿਕਟਾਂ ਵੀ ਜਾ ਚੁੱਕੀਆਂ ਨੇ, ਜਿੱਥੇ ਵਿਰਾਟ ਕੋਹਲੀ ਮਹਿਜ ਇੱਕ ਰਨ ਬਣਾ ਕੇ ਐਲ।